ਲੰਬੇ ਅਰਸੇ ਤੋਂ ਇਸ ਇਲਾਕੇ ਨੂੰ ਪਾਣੀ ਦੀ ਸ਼ਾਰਟੇਜ ਔਰ ਟਿਊਬਵੈੱਲ ਦੀ ਲੋੜ ਸੀ। ਔਰ ਮੈਂ ਸਾਰੇ ਸਾਥੀਆਂ ਦਾ ਧੰਨਵਾਦ ਕਰਦਾ, ਕੌਂਸਲਰ ਸਾਹਿਬਾਨ ਜਿੰਨੇ ਆ, ਖਾਸ ਤੌਰ ਤੇ ਮੇਅਰ ਸੁਰਿੰਦਰ ਕੁਮਾਰ ਛਿੰਦਾ ਜੀ, ਸਾਡੇ ਸੀਨੀਅਰ ਡਿਪਟੀ ਮੇਅਰ ਭੈਣ ਪ੍ਰਵੀਨ ਸੈਣੀ ਜੀ, ਪ੍ਰਦੀਪ ਬਿੱਟੂ ਜੀ, ਧੀਰ ਸਾਹਿਬ, ਗੋਪਾਲ ਜੀ, ਇਹਨਾਂ ਦੇ ਮਿਸਿਸ ਇੱਥੇ ਕੌਂਸਲਰ ਹੈ ਮੋਨਿਕਾ ਵਰਮਾ ਜੀ, ਸਾਡੇ ਮੋਹਿਤ ਜੀ, ਸੈਣੀ ਸਾਹਿਬ, ਮਲ ਸਾਹਿਬ, ਮੁਕੇਸ਼ ਮਲ ਜੀ, ਰਾਣਾ ਜੀ, ਸਾਰੇ ਸਾਥੀ ਇੱਥੇ ਖੜੇ ਆ। ਆਮ ਆਦਮੀ ਪਾਰਟੀ ਦੇ ਵੀ ਸਾਰੇ ਸਾਥੀ ਖੜੇ ਮੌਜੂਦ ਹੈ। ਔਰ ਬੜੀ ਜਗ੍ਹਾ ਦੀ ਬੜੀ ਦਿੱਕਤ ਆ ਰਹੀ ਸੀ, ਲੇਕਿਨ ਇਸ ਜਗ੍ਹਾ ਦੇ ਲਈ ਮੈਂ ਜਿੰਨੀ ਤਾਰੀਫ ਕਰਾਂ ਘੱਟ ਹੈ। ਪ੍ਰਦੀਪ ਬਿੱਟੂ ਜੀ ਨੇ ਲਗਾਤਾਰ ਸੰਪਰਕ, ਕਾਨੂੰਗੋ, ਪਟਵਾਰੀ, ਉਹਦੀਆਂ ਫਰਦਾਂ, ਮਰਵਾਹਾ ਸਾਹਿਬ ਦੀ ਜ਼ਮੀਨ ਹੈ, ਮਰਵਾਹਿਆਂ ਦੀ ਜ਼ਮੀਨ ਹੈ, ਇੱਦਾਂ ਕਰ ਕਰਾ ਕੇ ਨੇ ਇੱਕਦਮ ਇਹਦਾ ਪਿੱਛਾ ਨਹੀਂ ਛੱਡਿਆ। ਔਰ ਰੋਜ਼ ਜਿਹੜਾ ਸੀਗਾ, ਇਹਨੂੰ ਮੈਂ ਕਹਿ ਸਕਦਾ ਵੀ ਲਗਾਤਾਰ ਇਸ ਗੱਲ ਦਾ ਪਿੱਛਾ ਕੀਤਾ ਔਰ ਅਸੀਂ ਕਾਮਯਾਬ ਹੋਏ। ਦਿੱਕਤਾਂ ਬੜੀਆਂ ਸੀਗੀਆਂ। ਕੋਈ ਮੈਂ ਜਿੱਥੇ ਪਾਣੀ ਪੀਣਾ ਉੱਥੇ ਮੈਂ ਕਿਹਾ ਕੋਈ ਐਨਓਸੀ ਨਹੀਂ ਚਾਹੀਦੀ, ਤੂੰ ਕੰਮ ਕਰਿਆ ਕਰੋ। ਤੇ ਬਾਕੀ ਕੰਮ ਹੁੰਦੇ ਰਹਿੰਦੇ, ਫਾਈਲਾਂ ਫੂਲਾਂ ਵਾਲੇ ਕੰਮ ਨਹੀਂ ਹੈਗੇ, ਪਹਿਲਾਂ ਕੰਮ ਕਰੀਏ, ਲੋਕਾਂ ਨੂੰ ਪਾਣੀ ਪਿਲਾਉਣਾ ਸੀ। ਤੇ ਉਹਦੇ ਵਿੱਚ ਵੀ ਦਿੱਕਤ ਥੋੜ੍ਹੀ ਜਿਹੀ ਆ ਰਹੀ ਸੀ। ਮੈਂ ਕਿਹਾ ਤੂੰ ਉੱਥੇ ਲਾਓ ਤੇ ਮੈਂ ਪਹੁੰਚਦਾ, ਦੇਖਦਾ ਸਾਨੂੰ ਕੀ ਹੈ, ਕੋਈ ਇੱਦਾਂ ਦੀ ਗੱਲ ਨਹੀਂ ਹੈ। ਸੋ ਇੱਥੇ ਤਾਂ ਉੱਦਾਂ ਹੀ ਖਵਾਜਾ ਪੀਰ ਦੀ ਜਗ੍ਹਾ ਤਾਂ ਉੱਦਾਂ ਹੀ ਹੈ, ਇਹ ਕਿੱਧਰ ਨੂੰ ਮੂਡ ਹੋ ਜਵੇ ਖਵਾਜੇ ਦਾ ਪਤਾ ਕੋਈ ਨਹੀਂ ਹੁੰਦਾ। ਇੱਕ ਦੋ ਵਾਰੀ ਹੁਸ਼ਿਆਰਪੁਰ ਸ਼ਹਿਰ 'ਚ ਆਪਾਂ ਦੇਖ ਵੀ ਚੁੱਕੇ ਹਾਂ 88, 93, 2008 'ਚ। ਸੋ ਲੇਕਿਨ ਬੜੀ ਮਿਹਰ ਹੈ ਪਰਮਾਤਮਾ ਦੀ, ਇਹ ਬੜੀ ਅੱਛੀ ਜਗ੍ਹਾ ਸਾਨੂੰ ਲੱਭੀ ਹੈ ਔਰ ਤਕਰੀਬਨ 30 ਲੱਖ ਰੁਪਏ ਦੀ ਲਾਗਤ ਨਾਲ ਟਿਊਬਵੈੱਲ ਲਗਾਉਣ ਜਾ ਰਹੇ ਹਾਂ। ਪਹਿਲੀ ਵਾਰ ਆ ਇਤਿਹਾਸ ਦੇ ਵਿੱਚ ਹੁਸ਼ਿਆਰਪੁਰ ਦੇ 3.5 ਸਾਲ ਦੇ ਪੀਰੀਅਡ 43 ਤੋਂ ਜ਼ਿਆਦਾ ਟਿਊਬਵੈੱਲ, ਜਿੱਥੇ ਅਸੀਂ ਟੋਟਲ 100 ਕਰੋੜ ਦੇ ਕੰਮ ਕਰਨ ਜਾ ਰਹੇ ਹਾਂ ਇਸ ਟਰਮ ਦੇ ਵਿੱਚ, ਹਾਲੇ ਬਾਕੀ ਸਾਡਾ ਪਿਆ। ਸੋ ਮੇਰੇ ਕਹਿਣ ਦਾ ਮਤਲਬ ਹੈ, ਅਸੀਂ ਲੋਕਾਂ ਦੀ ਦਿੱਕਤ ਨੂੰ ਮੱਦੇਨਜ਼ਰ ਰੱਖ 25 ਤੋਂ ਜ਼ਿਆਦਾ ਟਿਊਬਵੈੱਲ ਰਨਿੰਗ ਹੈ, 6 ਅੰਡਰ ਪ੍ਰੋਸੈਸ ਹੈ, 6 ਲੱਗਣ ਜਾ ਰਹੇ ਆ, 6 ਰੀਬੋਰ ਹੈ, ਇਦਾਂ ਕਰਕੇ। ਸੋ ਲਗਾਤਾਰ ਹੁਸ਼ਿਆਰਪੁਰ ਦੇ ਲੋਕਾਂ ਨੂੰ ਕਿਸੇ ਚੀਜ਼ ਦੀ ਕਮੀ ਨਹੀਂ ਰਹਿਣ ਦਿਆਂਗੇ, ਕਿਉਂਕਿ 2022 ਤੁਸੀਂ ਬੜੀ ਵੱਡੀ ਜ਼ਿੰਮੇਵਾਰੀ ਜਿਹੜੀ ਹੈ ਬਤੌਰ ਐਮਐਲਏ ਮੈਨੂੰ ਦਿੱਤੀ ਸੀ ਔਰ ਮੈਂ ਦਿਨ ਰਾਤ ਕੋਸ਼ਿਸ਼ ਕਰਦਾ ਰਹਿਣਾ। ਦੁਸਹਿਰੇ ਦਾ ਮੇਲਾ ਆ ਰਿਹਾ, ਤੁਸੀਂ ਇਹ ਇਲਾਕਾ ਦੇਖੋਗੇ ਹੁਣ ਸਾਡੀ ਮਾਲ ਰੋਡ, ਫੂਡ ਸਟਰੀਟ, ਤੁਹਾਡਾ ਸਟੇਡੀਅਮ ਵਾਲਾ ਪੁਰਾਣੇ ਵਾਲਾ ਰੋਡ, ਚਰਚ ਵਾਲਾ ਰੋਡ ਵੀ ਅੱਗੇ ਡਿਵੈਲਪ ਕਰ ਰਹੇ ਹਾਂ। ਤੁਹਾਡੇ ਇਸ ਇਲਾਕੇ ਜਿੱਦਾਂ ਖੂਬਸੂਰਤ ਬਣੇ, ਉੱਦਾਂ ਹੀ ਖੂਬਸੂਰਤ ਤੁਹਾਡਾ ਪ੍ਰੈਜ਼ੀਡੈਂਸੀ ਤੋਂ ਰੋਸ਼ਨ ਗਰਾਊਂਡ ਵਾਲਾ ਰੋਡ, ਇਹ ਸਾਰੇ ਇਲਾਕੇ ਅਸੀਂ ਜਿਹੜੇ ਹੈ ਬਹੁਤ ਅੱਛੇ ਡਿਵੈਲਪ ਹੋਏ ਆ ਰੱਬ ਦੀ ਕਿਰਪਾ ਨਾਲ। ਅੱਜ ਲੋਕ ਸਾਨੂੰ ਖੁਦ ਬਾਹਰੋਂ ਫੋਨ ਕਰਦੇ ਆ ਤੇ ਜੀ ਇਹ ਇਲਾਕੇ ਦੇ ਵਾਕਿਆ ਤੁਸੀਂ ਦੇਖਣ ਵਾਲੇ, ਪਰਮਾਤਮਾ ਦੀ ਕਿਰਪਾ ਨਾਲ ਬਣੇ, ਮੈਂ ਤਾਂ ਇਹ ਕਹਾਂਗਾ। ਸੋ ਇਦਾਂ ਹੀ ਅਸੀਂ ਰਲ ਮਿਲ ਕੇ ਤੁਹਾਡੇ ਕੋਲੋਂ ਸਿਰਫ ਇੱਕ ਅੱਛਾ ਸਾਥ ਮੰਗਦੇ ਸਾਰਿਆਂ ਕੋਲੋਂ ਵੀ ਲਗਾਤਾਰ ਹੁਣ ਸੜਕਾਂ ਦਾ ਸੀਗਾ, ਹੁਣ ਅਸੀਂ ਇਹ ਕਿਹਾ ਸੀ 1.5 ਮਹੀਨੇ 'ਚ ਸਾਰੀਆਂ ਸੜਕਾਂ ਕੰਪਲੀਟ ਕਰਾਂਗੇ, ਇੱਕ ਨੈਸ਼ਨਲ ਹਾਈਵੇ ਨੂੰ ਛੱਡ ਕੇ, ਕਿਉਂਕਿ ਉਹ ਮੈਟਰ ਸਾਡਾ ਨਹੀਂ ਹੈ, ਉਹ ਮੈਟਰ ਸੈਂਟਰ ਗਵਰਨਮੈਂਟ ਦੇ ਅੰਦਰ ਆਉਂਦਾ। ਲੇਕਿਨ ਉਹ 2015 ਤੋਂ ਉਹ ਮੈਟਰ ਪਿਆ ਰਿਹਾ 2022-23 ਤੱਕ। ਆਪਾਂ ਉਹਦੇ ਲਈ ਵੀ 14 ਕਰੋੜ ਰੁਪਏ ਮੈਂ ਜਿੰਨਾ ਦਾ ਵੀ ਸੀਗਾ ਉਹਨੂੰ ਪੰਜਾਬ ਗਵਰਨਮੈਂਟ ਕੋਲ ਲਗਵਾਇਆ।
ਆਹ ਜਿਹੜੀ ਰੋਡ ਜਾ ਰਹੀ ਹੈ, ਤਕਰੀਬਨ ਇਸ ਤੋਂ ਪਹਿਲਾਂ ਮੈਂ ਕਹਿ ਸਕਦਾ ਉਧਰੋਂ ਪੁਰਾਣੇ ਪੁਲ ਤੋਂ ਲੈ ਕੇ ਇਹ ਅੱਗੇ ਤੱਕ ਜਾਂਦੀ ਹੈ ਬਾਈਪਾਸ ਬਜਵਾੜੇ ਤੱਕ, ਇਹ ਤਕਰੀਬਨ 4.5-5 ਕਰੋੜ ਦੀ ਲਾਗਤ ਨਾਲ ਇਹ ਬਣੀ ਹੈ। ਸੋ ਇਹਦਾ ਆਹ ਜਿਹੜੀ ਸੜਕ ਮਾਲ ਰੋਡ ਪਹਿਲੀ ਵਾਰੀ ਹੈ ਵੀ ਰੋਡ ਕਟਿੰਗ ਕਰਕੇ ਸੜਕ ਬਣਾਈ ਗਈ ਹੈ ਤਾਂ ਕਿ ਸੜਕ ਉੱਚੀ ਨਾ ਹੋਵੇ। ਸਾਡੀ ਹੁਣ ਮੈਕਸਿਮਮ ਕੋਸ਼ਿਸ਼ ਹੋਏਗੀ ਜਿੱਥੇ ਲੋਕਾਂ ਦੇ ਘਰ ਦੁਕਾਨਾਂ ਨੀਵੀਆਂ ਹੋਣ ਦੇ ਚਾਂਸ ਹੈ, ਉੱਥੇ ਸਾਡਾ ਹੈਗਾ, ਅਸੀਂ ਉਹ ਪ੍ਰੋਸੈਸ ਹੈ। ਔਰ ਮੈਨੂੰ ਕੱਲ੍ਹ ਰਾਤੀ ਤਕਰੀਬਨ ਫੋਨ ਆਏ ਜਾ ਕੇ, ਮੈਨੂੰ ਕਿਸੇ ਪ੍ਰੈਸ ਵਾਲਿਆਂ ਦੇ ਫੋਨ ਆਇਆ, ਜਿਹੜਾ ਅੱਛੀ ਗੱਲ ਕਰਨ ਵਾਲੇ ਵੀ ਬੰਦੇ ਬਹੁਤ ਹੈ, ਕਹਿੰਦਾ ਜੀ ਮੈਂ ਕਿਤੇ ਖੜਾ ਸੀਗਾ ਤੇ ਉੱਥੇ ਪੰਜ ਸੱਤ ਬੰਦੇ ਆਪਸ 'ਚ ਇਕੱਠੇ ਖੜੇ ਹੋ ਗਏ ਸ਼ਿਮਲਾ ਪਹਾੜੀ ਚੌਂਕ, ਤੇ ਉਹਨਾਂ ਨੇ ਇਸ ਗੱਲ ਦੇ ਉੱਤੇ ਡਿਸਕਸ ਕੀਤਾ ਸਿਰਫ ਬਹਿ ਕੇ ਅਸੀਂ ਸਾਰਿਆਂ ਨੇ। ਮੈਂ ਕਿਹਾ ਬਿਲਕੁਲ ਸਾਡਾ ਧਰਮ ਬਣਦਾ ਇਸ ਹੁਸ਼ਿਆਰਪੁਰ ਨੂੰ ਅੱਛੀ ਤੋਂ ਅੱਛੀ ਚੀਜ਼ ਦੇਣਾ, ਅੱਛੀ ਰੋਡ ਦੇਣਾ, ਅੱਛੀਆਂ ਸਾਰੀਆਂ ਚੀਜ਼ਾਂ ਦੇਣਾ। ਹੁਣ ਲੱਭਣ ਵਾਲਿਆਂ ਨੇ ਤਾਂ ਕਮੀ ਕਿਤੋਂ ਨਾ ਕਿਤੋਂ ਲੱਭ ਲੈਣੀ ਵੀ ਕਿਤੇ ਪਾਈਪ ਕਿੱਦਾਂ ਟੁੱਟ ਗਈ ਥੱਲਿਓਂ। ਸੋ ਟਾਈਮ ਲੱਗਦਾ। ਮੈਂ ਇਹੀ ਕਹਿਣਾ, ਇਹ ਪਹਿਲੀ ਵਾਰ ਹੈ ਹੁਸ਼ਿਆਰਪੁਰ ਦੇ ਵੀ ਸ਼ਿਮਲਾ ਪਹਾੜੀ ਤੋਂ ਸਟਾਰਮ ਸੀਵਰ ਪਾਇਆ ਗਿਆ। ਸਟਾਰਮ ਸੀਵਰ ਦਾ ਮਤਲਬ ਆ ਚਾਹੇ 20% 30% ਪਾਣੀ ਡਿਪ ਹੋ ਕੇ ਉਧਰੋਂ ਮੋਡੀਆਂ ਮੋਟਰਾਂ ਲਗਾ ਕੇ ਪਾਣੀ ਜਿਹੜਾ ਇੱਧਰ ਸਿੱਟਿਆ ਜਾਏਗਾ, ਤਾਂ ਕਿ ਸ਼ਹਿਰ ਨੂੰ ਜਿਹੜਾ ਪਾਣੀ ਜਾਂਦਾ, ਘੰਟਾ ਘਰ ਨੂੰ ਜਾਂਦਾ, ਬਾਲ ਕ੍ਰਿਸ਼ਨ ਰੋਡ ਨੂੰ ਜਾਂਦਾ, ਉਹਦੀ ਜਿਹੜੀ ਮਾਤਰਾ ਹੈ ਘਟੇ। 20-30% ਨਾਲ ਬੜਾ ਫਰਕ ਪੈ ਜਾਂਦਾ। ਜੇ ਕਿਸੇ ਦੇ ਘਰ ਤੱਕ ਪਾਣੀ ਪਹੁੰਚਦਾ, ਜੋ 20% ਥੱਲੇ ਰਹਿ ਗਿਆ ਤੇ ਇਹਦਾ ਮਤਲਬ ਘਰ ਦੇ ਅੰਦਰ ਪਾਣੀ ਨਹੀਂ ਵੜੇਗਾ। ਸੋ ਇਹ ਚੀਜ਼ਾਂ ਅਸੀਂ ਲਗਾਤਾਰ ਜਦੋਂ ਤੋਂ ਤੁਸੀਂ ਮੈਨੂੰ ਡਿਊਟੀ ਦਿੱਤੀ ਸੀ ਵੈਰੀ ਫਸਟ ਡੇ ਤੋਂ, ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜਿੱਥੇ ਹੁਸ਼ਿਆਰਪੁਰ ਦੇ ਲੋਕ, ਜਿਹੜੀ ਆਪਾਂ ਅੱਜ ਫੂਡ ਸਟਰੀਟ ਦੀ ਗੱਲ ਕਰ ਰਹੇ ਹਾਂ, ਉਹਦੇ ਵੀ ਆਲੇ ਦੁਆਲੇ ਅਸੀਂ ਬਹੁਤ ਅੱਛਾ ਕੋਰੀਡੋਰ ਬਣਾਉਣ ਜਾ ਰਹੇ ਹਾਂ ਜਲਦ। ਮੇਰੀ ਪੂਰੀ ਤਾਕਤ ਲੱਗੀ ਹੈ, ਲਗਾਤਾਰ ਅਸੀਂ ਉੱਤੇ ਪ੍ਰਯਾਸਰਤ ਹੈ। ਪ੍ਰਮਾਤਮਾ ਚਾਹੇਗਾ ਤਾਂ ਕਾਮਯਾਬ ਹੋਵਾਂਗੇ, ਕਿਉਂਕਿ ਤੁਹਾਡੀ ਬਹੁਤ ਸਾਰੀਆਂ ਅਥਾਰਟੀਆਂ ਕੋਲ ਤੁਹਾਨੂੰ ਪਰਮਿਸ਼ਨਾਂ ਜੀ ਉਹ ਕਈ ਕੁਛ ਕਰਨਾ ਪੈਂਦਾ ਕਈ ਵਾਰੀ। ਲੇਕਿਨ 10 ਮਾਰਚ ਨੂੰ 2022 ਨੂੰ ਤੁਸੀਂ ਸਾਨੂੰ ਇਲੈਕਟ ਕੀਤਾ ਸੀ, ਸਾਡਾ ਰਿਜ਼ਲਟ ਆਇਆ ਸੀ, ਔਰ 11 ਮਾਰਚ ਨੂੰ ਕਮਿਸ਼ਨਰ ਨਗਰ ਨਿਗਮ ਹੁਸ਼ਿਆਰਪੁਰ ਸਾਰੇ ਅਧਿਕਾਰੀ ਬੁਲਾ ਕੇ ਕਿਹਾ ਸੀ ਅੱਜ ਇਹ ਫੂਡ ਸਟਰੀਟ ਲੋਕ ਰੋਟੀ ਖਾਂਦੇ ਆ ਖੜੇ ਹੋ ਕੇ, ਆਪਾਂ ਇੱਥੇ ਅੱਜ ਲੋਕਾਂ ਨੂੰ ਇੱਥੇ ਜਾ ਕੇ ਉਹ 'ਚ ਡੰਪ 'ਚ ਰੋਟੀ ਨਹੀਂ ਖਾਣ ਦੇਣੀ। 2017 ਤੋਂ ਇਹ ਪੈਂਡਿੰਗ ਸੀ, 2022 ਆ ਗਈ ਸੀ। ਸੋ ਮੇਰਾ ਕਹਿਣ ਦਾ ਮਤਲਬ ਸੀ, ਮੈਂ ਮਤਲਬ ਇਹ ਮੈਂ ਤਾਂ ਤੁਹਾਨੂੰ ਗੱਲ ਸੁਣਾ ਰਿਹਾ ਵੀ ਮੈਂ ਆਪਣੇ ਸ਼ਹਿਰ ਦੇ ਲੋਕਾਂ ਨੇ ਜਿਹੜੀ ਮੈਨੂੰ ਜ਼ਿੰਮੇਵਾਰੀ ਦਿੱਤੀ ਉਹਦੇ ਪ੍ਰਤੀ ਇੰਨਾ ਮੈਂ ਵਰਿਡ ਸੀਗਾ, ਮੈਂ ਇੰਨਾ ਵਰਿਡ ਸੀ, ਮੈਂ ਮਤਲਬ ਮੇਰੇ ਕੋਲ ਹਾਲੇ ਤਾਂ ਲੋਕਾਂ ਨੇ ਮੁਬਾਰਕਾਂ ਦੇਣ ਸਵੇਰੇ 10,000 ਬੰਦੇ ਨੇ ਆਉਣਾ ਸੀ ਘੱਟ ਤੋਂ ਘੱਟ ਘਰ, ਲੇਕਿਨ ਮੈਂ ਬਜ਼ਾਨ ਨਹੀਂ ਕੀਤਾ। ਮੈਂ 7 ਵਜੇ ਜਾ ਕੇ ਕਿਹਾ ਸੀ ਅੱਜ ਜਿਹੜੀਆਂ ਟਰਾਲੀਆਂ ਸਾਰੀਆਂ ਭਰੀਆਂ। ਜਲਦ ਅਸੀਂ ਉਹ ਡੰਪ ਨੂੰ ਚੱਕਣ 'ਚ ਕਾਮਯਾਬ ਹੋਏ, ਜਿਹੜਾ ਸ਼੍ਰੀ ਰਾਮ ਮੰਦਿਰ ਸਾਹਮਣੇ ਸੀਗਾ, ਕਲਗੀਧਰ ਗੁਰਦੁਆਰਾ ਮਹਾਰਾਜ ਦੇ ਸਾਹਮਣੇ ਸੀਗਾ, ਉਹ ਵੀ ਚੁਕਾਇਆ। ਉਹਨੂੰ ਬੜੀਆਂ ਸਾਨੂੰ ਔਕੜਾਂ ਦਾ ਸਾਹਮਣਾ ਕਰਨਾ ਪਿਆ। ਹੁਣ ਅਸੀਂ ਜਲਦ ਜਿਹੜਾ ਹੈ ਹੁਸ਼ਿਆਰਪੁਰ ਨੂੰ, ਜਿਹੜਾ ਸਾਡੇ DAV institution ਸਾਡੇ ਲਈ ਬੜਾ ਬੜਾ ਪ੍ਰਾਊਡ ਦਾ ਵਿਸ਼ਾ, ਅਸੀਂ ਜਲਦ ਉਹਨੂੰ ਵੀ ਖਤਮ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਸਾਡਾ ਉਹ ਵੀ ਯਤਨ ਕਾਮਯਾਬ ਹੋਏਗਾ। ਤਾਂ ਤੁਹਾਡਾ ਸਾਰਿਆਂ ਦਾ ਪਿਆਰ ਔਰ ਸਾਥ ਜਿਹੜਾ ਹੈ ਮੇਰੇ ਸਾਰੇ ਕੌਂਸਲਰ ਸਾਹਿਬਾਨ ਦਾ, ਸਾਥੀਆਂ ਦਾ, ਜੇ ਮੈਂ ਕਿਸੇ ਦਾ ਨਾਂ ਇੱਥੇ ਕਈ ਵਾਰੀ ਨਹੀਂ ਵੀ ਲਿਆ ਹੁੰਦਾ ਮੀਡੀਆ ਦੇ ਵਿੱਚ, ਸਾਰਿਆਂ ਦਾ ਬਹੁਤ ਬੜਾ ਯੋਗਦਾਨ ਆ। ਮੇਰੇ ਇਸ ਉਤਸ਼ਾਹ ਦੇ ਵਿੱਚ ਇਹ ਜਿੱਡੀ ਵੱਡੀ ਟੀਮ ਹੈ, ਇਹਨਾਂ ਦਾ ਓਡਾ ਹੀ ਮੈਨੂੰ ਇਹਨਾਂ ਦਾ ਪਿਆਰ ਆ। ਇਹ ਮੈਨੂੰ ਦਿਨ ਰਾਤ ਪ੍ਰੇਰਿਤ ਕਰਦੇ ਆ ਕਿ ਮੈਂ ਵੱਧ ਤੋਂ ਵੱਧ ਇਸ ਕੰਮ ਦੇ ਰਵਾਂ ਔਰ ਆਉਣ ਵਾਲੇ ਟਾਈਮ ਨੂੰ ਸਾਲ ਡੇਢ ਸਾਲ ਦੇ ਵਿੱਚ ਹੋਰ ਵੀ ਹੁਸ਼ਿਆਰਪੁਰ ਨੂੰ ਅਸੀਂ ਕੋਸ਼ਿਸ਼ ਹੋਊਗੀ ਅੱਛੀਆਂ ਚੀਜ਼ਾਂ ਦੇਣ ਦੀ ਕੋਸ਼ਿਸ਼ ਕਰਾਂਗੇ।